ਜੀ, ਮੈਂ ਸਭ ਤੋਂ ਪਹਿਲਾਂ ਸਮੁੱਚੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦੇਣਾ। ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਆਪ ਜੀ ਨੇ ਸਰਵਣ ਕੀਤਾ, ਬੜਾ ਲਾਸਾਨੀ ਜ਼ਿੰਦਗੀ ਹੈ ਅਤੇ ਉਸ ਲਾਸਾਨੀ ਜ਼ਿੰਦਗੀ ਦੇ ਉੱਤੇ ਨਿਭਦਿਆਂ ਹੋਇਆਂ ਬਹੁਤ ਸਾਰੀਆਂ ਔਕੜਾਂ ਦਾ ਸਮਾਂ ਵੀ ਆਇਆ, ਜੰਗ ਯੁੱਧਾਂ ਦਾ ਸਮਾਂ ਆਇਆ। ਐਸੇ ਸਮੇਂ 'ਚੋਂ ਗੁਰੂ ਗੋਬਿੰਦ ਸਿੰਘ ਜੀ ਨਿਕਲੇ ਹਨ। ਆਖਰ ਜੋ ਉਹਨਾਂ ਨੇ ਇਸ ਦੇਸ਼ ਨੂੰ ਇੱਕ ਐਸੀ ਕੌਮ ਪੈਦਾ ਕੀਤੀ, ਐਸਾ ਧਰਮ ਪੈਦਾ ਕੀਤਾ ਜਿਸ ਧਰਮ ਨੇ ਇਸ ਦੇਸ਼ ਦੀ ਰਾਖੀ ਕੀਤੀ ਅਤੇ ਸਨਾਤਨ ਧਰਮ ਨੂੰ ਬਚਾਇਆ। ਧਰਮ ਨੂੰ ਬਚਾਉਣ ਲਈ ਗੁਰੂ ਸਾਹਿਬ ਜੀ ਨੇ ਪਹਿਲਾਂ ਆਪਣੇ ਪਿਤਾ ਵਾਰਿਆ, ਉਹ ਧਰਤੀ ਵਾਰ ਦਿੱਤੀ, ਅਨੇਕ ਸਿੰਘਾਂ ਦੀ ਸ਼ਹਾਦਤਾਂ ਦਿੱਤੀਆਂ, ਚਾਰ ਸਾਹਿਬਜ਼ਾਦੇ ਵਾਰੇ, ਔਰ ਉੱਥੋਂ ਤੋਂ ਬਾਅਦ ਆਪ ਵੀ ਮਾਛੀਵਾੜੇ ਵਿੱਚ ਉਹ ਸਮਾਂ ਵੀ ਆਇਆ ਜਦੋਂ ਢੀਮ ਦਾ ਸਰ੍ਹਾਣਾ ਲੈ ਕੇ ਆਪ ਹੀ ਸ਼ਹਿਨਸ਼ਾਹ ਇੱਕ ਫਕੀਰ ਦੀ ਹਾਲਤ ਵਿੱਚ ਰਹਿ ਕੇ ਸਮਾਂ ਗੁਜ਼ਾਰਿਆ। ਐਸਾ ਸਮਾਂ ਵੀ ਗੁਰੂ ਸਾਹਿਬ ਜੀ ਨੇ ਆਪਣੇ ਸਮੇਂ ਤੇ ਪਿੰਡੇ ਤੇ ਹੰਢਾਇਆ, ਜਦੋਂ ਚਾਲੀ ਮੁਕਤਿਆਂ ਤੋਂ ਬਾਅਦ ਦਮਦਮਾ ਸਾਹਿਬ ਪਹੁੰਚੇ। ਇੱਕ ਇਤਿਹਾਸਕ ਜ਼ਰੂਰ ਗੱਲ ਚੇਤੇ ਰੱਖਣਾ ਕਿ ਜੇ ਅਗਰ ਗੁਰੂ ਗੋਬਿੰਦ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਦੁਬਾਰਾ ਨਾ ਕਰਦੇ, ਅੱਜ ਸ਼ਾਇਦ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਨਾ ਹੁੰਦੇ, ਕਿਉਂਕਿ ਜੋ ਗੁਰੂ ਅਰਜਨ ਦੇਵ ਜੀ ਨੇ ਬਾਣੀ ਸਾਰੀ ਇਕੱਠੀ ਕਰਕੇ ਪੋਥੀ ਦੇ ਰੂਪ ਅੰਦਰ ਤਿਆਰ ਕਰਕੇ ਪਹਿਲਾ ਪ੍ਰਕਾਸ਼ ਹਰਿਮੰਦਰ ਸਾਹਿਬ ਕੀਤਾ ਸੀ, ਉਹ ਪੋਥੀ ਧੀਰ ਮੱਲ ਲੈ ਗਿਆ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਜਦੋਂ ਜੋਤੀ ਜੋਤ ਸਮਾ ਗਏ, ਤਾਂ ਉਹਨਾਂ ਨੇ ਧੀਰ ਮੱਲ ਨੂੰ ਆਖਿਆ, ਇਹ ਪੋਥੀ ਸਾਨੂੰ ਦੇ, ਅਸੀਂ ਪਾਠ ਕਰਵਾਉਣਾ। ਉਹਨਾਂ ਕਿਹਾ, ਜਿਸ ਕੋਲ ਪੋਥੀ ਹੋਏਗੀ ਕਲਯੁਗ ਦੇ ਅੰਦਰ ਉਹੀ ਗੁਰੂ ਹੋਵੇਗਾ। ਇਸ ਵਾਸਤੇ ਉਹਨਾਂ ਨੇ ਪੋਥੀ ਨਹੀਂ ਦਿੱਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਵੀ ਨੰਦੇੜ ਦੀ ਧਰਤੀ ਤੇ ਗਏ, ਦਮਦਮਾ ਸਾਹਿਬ ਗਏ, ਉਸ ਵੇਲੇ ਉਹਨਾਂ ਨੇ ਧੀਰਮਲ ਨੂੰ ਆਖਿਆ ਕਿ ਉਹ ਪੋਥੀ ਸਾਨੂੰ ਦਿਓ ਤਾਂ ਕਿ ਅਸੀਂ ਪੋਥੀ ਨੂੰ ਸੰਪੂਰਨ ਕਰ ਦਈਏ।
ਕਿਉਂਕਿ ਉਸ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਨਹੀਂ ਸੀ। ਫਿਰ ਉਹਨਾਂ ਨੇ ਅੱਗੋਂ ਇਨਕਾਰ ਕਰ ਦਿੱਤਾ, ਭਾਈ ਜੇ ਤੁਸੀਂ ਗੁਰੂ ਨਾਨਕ ਦੇ ਗੱਦੀ ਦੇ ਵਾਰਿਸ ਹੋ, ਤੁਸੀਂ ਆਪ ਕਿਉਂ ਨਹੀਂ ਲਿਖ ਲੈਂਦੇ? ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਸਾਰੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਵੀਹ ਤੱਕ ਸਾਰੀ ਬਾਣੀ ਆਪ ਉਚਾਰਨ ਕੀਤੀ ਅਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਦੁਬਾਰਾ ਰਚਨਾ ਕੀਤੀ ਅਤੇ ਜਿੰਨੀ ਬਾਣੀ ਲਿਖਾਉਂਦੇ ਸਨ ਉਨੀ ਰੋਜ਼ ਵਿਆਖਿਆ ਕਰਦੇ ਸਨ। ਐਸੇ ਗੁਰੂ ਸਾਹਿਬਾਨਾਂ ਨੇ ਤੇ ਜਦੋਂ ਅੰਤ ਸਮਾਂ ਨੇੜੇ ਦੇਖਿਆ ਤੇ ਸੰਗਤਾਂ ਨੇ ਆਖਿਆ, ਮਹਾਰਾਜ ਸਾਨੂੰ ਕਿਹਦੇ ਲੜ ਲਾ ਚੱਲੇ ਹੋ ਨੰਦੇੜ ਦੀ ਧਰਤੀ ਅੰਦਰ? ਉਹਨਾਂ ਕਿਹਾ ਕਿ ਜਿਹੜਾ ਗ੍ਰੰਥ ਬਣਾਇਆ ਉਹਦਾ ਪ੍ਰਕਾਸ਼ ਕਰੋ। ਫਿਰ ਪ੍ਰਕਾਸ਼ ਹੋਇਆ। ਆਪ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਤੇ ਨਾਲ ਹੁਕਮ ਕੀਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗੁਰੂ ਸਾਹਿਬ ਜੀ ਦੀ ਬਹੁਤ ਵੱਡੀ ਦੇਣ ਹੈ ਜੋ ਅੱਜ ਤੱਕ ਸਾਨੂੰ ਇਸ ਦੇਣ ਦੇ ਉੱਤੇ ਹੀ ਅਸੀਂ ਗੁਰੂ ਤੇ ਗੁਰੂ ਪੰਥ ਨਾਲ ਜੁੜੇ ਹਾਂ। ਯਤਨ ਕਰੀਏ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਅਧੀਨ ਰਹਿ ਕੇ ਆਪਣਾ ਜੀਵਨ ਬਸਰ ਕਰੀਏ, ਆਪ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲੀਏ, ਆਪਣੀ ਜਨਰੇਸ਼ਨ ਨੂੰ ਵੀ ਇਸ ਪਾਸੇ ਚਲਾਉਣ ਦਾ ਯਤਨ ਕਰੀਏ। ਮੈਂ ਆਪਣੇ ਵੱਲੋਂ ਸਮੁੱਚੀਆਂ ਸੰਗਤਾਂ, ਵਿਸ਼ੇਸ਼ ਤੌਰ ਤੇ ਬਹੁਤ ਸਾਰੀ ਸੰਗਤ ਜਿਹੜੀ ਹੈ ਕਸ਼ਮੀਰ ਦੀ ਆਈ ਹੈ ਅਤੇ ਇੱਥੋਂ ਦੀਆਂ ਸੰਗਤਾਂ, ਕਸ਼ਮੀਰ ਦੇ ਤਮਾਮ ਸੰਗਤਾਂ ਜੋ ਇੱਥੇ ਆਈਆਂ ਨੇ, ਉਹਨਾਂ ਦਾ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਅਰਦਾਸ ਕਰਦਾ ਕਿ ਇਸੇ ਤਰ੍ਹਾਂ ਸੰਗਤਾਂ ਗੁਰੂ ਘਰ ਨਾਲ ਜੁੜੀਆਂ ਰਵਣ, ਸੇਵਾ ਤੇ ਸਿਮਰਤ ਗੁਰੂ ਸਾਰਿਆਂ ਨੂੰ ਦਾਤ ਬਖਸ਼ੇ। ਇੰਨੇ ਅੱਖਰ ਕਵਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।